ਲੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਬਟਾਲਾ ਦੇ 임ਲੀ ਮੁਹੱਲੇ ਵਿੱਚ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਸਕੂਟਰੀ ਤੇ ਆਏ ਅੰਨਪਛਾਤੇ ਵੱਲੋਂ ਕੋਈ ਤਮਾਕੇ ਵਾਲੀ ਚੀਜ਼ ੁੱਟੀ ਤਾਂ ਤਮਾਕਾਏ ਨ ਜ਼ਬਰਦਸਤ ਹੋਇਆ ਕਿ ਪੂਰੇ ਇਲਾਕੇ ਵਿੱਚ ਉਸ ਦੀ ਆਵਾਜ਼ ਗਈ ਗਨੀਮਤ ਰਹੀ ਕਿ ਕਿਸੇ ਵੀ ਜਾਨੀ ਮਾਲੀ ਨੁਕਸਾਨ ਦਾ ਬਚਾ ਰਹਾ ਤਮਾਕੇ ਦੀ ਆਵਾਜ਼ ਸੁਣ ਕੇ ਪੂਰੇ ਇਲਾਕੇ ਦੇ ਲੋਕ ਸੜਕਾਂ ਤੇ ਆ ਗਏ ਇਸ ਮੌਕੇ ਚਸ਼ਮਦੀਦ ਨੇ ਕਿਹਾ ਕਿ ਸਕੂਟੀ ਤੇ ਇੱਕ ਵਿਅਕਤੀ ਮੂੰਹ ਬਨ ਕੇ ਆਇਆ ਤੇ ਉਸਨੇ ਕੋਈ ਚੀਜ਼ ੁੱਟੀ ਜਿਸ ਦੀ ਆਵਾਜ਼ ਬਹੁਤ ਜ਼ਿਆਦੀ ਸੀ ਇਸੇ ਹੀ ਮੁਹੱਲੇ ਦੇ ਐਡਵੋਕੇਟ ਚੰਦਨ ਨੇ ਕਿਹਾ ਕਿ ਸਾਡਾ ਕਾਰਗਲੀ ਦੇ ਅੰਦਰ ਹੈ ਜਦੋਂ ਤਮਾਕਾ ਕਹੋਇਆ ਆਵਾਜ਼ ਬਹੁਤ ਜਿਆਦੀ ਸੀ ਜਿਸ ਦੇ ਨਾਲ ਦਹਿਸ਼ਤ ਵਾਲਾ ਮਾਹੌਲ ਬਣ ਗਿਆ ਜਿਸ ਰਸਤੇ ਤੇ ਇਹ ਤਮਾਕਾ ਹੋਇਆ ਹੈ ਇਹ ਰਸਤਾ ਇਤਿਹਾਸਿਕ ਗੁਰਦੁਆਰਾ ਕੰਦ ਸਾਹਿਬ ਨੂੰ ਰਸਤਾ ਜਾਂਦਾ ਹੈ ਤੇ ਸਿੱਧ ਸ਼ਕਤੀਪੀਠ ਮੰਦਿਰ ਕਾਲੀ ਦਵਾਰੇ ਨੂੰ ਰਸਤਾ ਜਾਂਦਾ ਹੈ 6 ਅਪ੍ਰੈਲ ਨੂੰ RAM ਨੌਮੀ ਦਾ ਤਿਉਹਾਰ ਆ ਰਿਹਾ ਹੈ ਕਿਸੇ ਸ਼ਰਾਰਤੀ ਅਨਸਰ ਵੱਲੋਂ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਆ ਇੱਕ ਸਕੂਟਰੀ ਆਈ ਤੇ ਅੱਤੇ ਉਹਨੇ ਕੁਝ ਹੱਥ ਜੇ ਛੁੱਟਿਆ ਤੇ ਉਹ ਨੌਲੇਜ ਸਪੀਡ ਚ ਅੰਦਰ ਚੱਲ ਗਿਆ ਬਾਜੋ ਫਿਰ ਥੋੜੀ देर ਬਾਅਦ ਉਹ ਨਾਲ ਹੀ ਨਾਲ ਹੀ ਆਇਆ ਫਿਰ ਇੱਧਰ ਨੂੰ ਸਪੀਡ ਚ ਗੱਡੀ 'ਚ ਚੱਲ ਗਿਆ ਫਿਰ ਨੂੰ ਅੱਗੇ ਮੈਨੂੰ ਪਤਾ ਕੀ ਹੋਇਆ ਕੀ ਛੁੱਟ ਗਿਆ ਉਹਦਾਂ ਕੀ ਉਹ ਨਹੀਂ ਪਤਾ ਹੱਥ ਜਿਹੜਾ ਮੁੱਠੇ ਉਹਨੇ ਸਕੂਰੀ ਤੇ ਗਿਰ ਗਿਆ ਲੈ ਐਂ ਫੜਿਆ ਤੇ ਉਹ ਨਾਲ ਹੀ ਐਂ ਸੁੱਟਦਾ ਫਿਰ ਕੀ ਆ ਬਸ ਫਿਰ ਨਾਲ ਹੀ ਠਾ ਹੋ ਗਈ ਕਿੰਨੀ ਜ਼ੋਰ ਦੀ ਹੋਈ ਬੜੀ ਜ਼ੋਰ ਦੀ ਹੋਈ ਸਾਰਾ ਮੁਹੱਲਾ ਬਾਹਰ ਆ ਗਿਆ ਕੀ ਲੱਗਤੀ ਹੋਵੇ ਜਿੱਦਾਂ ਕਿਸੇ ਨੇ ਗ੍ਰੇਨੇਡ ਸੁੱਟਿਆ ਹੁੰਦਾ ਉਹਦਾ ਹੀ ਚੀਜ਼ਾਂ ਕਪੜੇ ਦੱਸ ਕਪੜੇ ਦੱਸ ਉਹ ਕਾਲੇ ਰੰਗ ਦੀ ਉਹਨੇ ਕਮੀਜ਼ ਪਾਈ ਦੀ ਤੇ ਹਾਂ ਪਜਾਮਾ ਪਾਇਆ ਦਾ ਸੀ ਉਹਨੇ ਬਰਾਊਨ ਰੰਗ ਦਾ ਤੇ ਉਹ ਜੂਪੀਟਰ ਸਕੂਟੀ ਤੇ ਸੀ ਬਰਾਊਨ ਰੰਗ ਦੀ ਉਹ ਲੈ 6 ਤਰੀਕ ਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ RAM Navami ਹੈ ਕੋਈ 9 ਵਜੇ ਦੇ ਕਰੀਬ ਆਈ ਹੈ ਚਲੋ ਆਪਣੀ ਦੁਕਾਨ ਤੇ ਸੀਗੇ ਇੱਕ ਸਡਨ ਕਾਲ ਆਈ ਹੈ ਕਿ ਕੋਈ ਸਕੂਟੀ ਤੇ ਆਇਆ ਵਾ ਵਿਅਕਤੀ ਉਹਨੇ ਕੋਈ ਹੱਥ 'ਚ ਕੋਈ ਚੀਜ਼ ਫੜੀਦੀ ਸੀ ਮੂੰਹ ਕਵਰ ਕੀਤਾ ਦਾ ਸੀ ਤੇ ਆ ਸਾਹਮਣੇ ਇਹਨਾਂ ਦੇ ਉੱਥੇ ਇੱਕ વાયર টাইਪ اگੋ সেলক পয়ਂਟ ਨਾਲ কানেক্টেড ਕੋਈ ચીজ ਛੁੱਟੀ ਹੈ ਜਿਹਦਾ ਕਿ ਬਲਾਸਟ ਇਦਾਂ ਹੋਇਆ ਜਿਹਦਾ ਇੱਕ ਸਿਲੰਡਰ ਫਟਦਾ ਉਹਨਾਂ ਕਾ ਅਵਾਜ਼ ਪੂਰੀ ਗਲੀ ਚ ਆਈ ਹੈ ਗਲੀ ਦੇ ਲੋਕ ਉਸੇ ਵੇਲੇ ਸਹਿਮ ਗਏ ਤੇ ਲੋਕਾਂ ਨੇ ਇੱਕਦਮ ਅਸੀਂ ਕਾਉਂਸਲਰਾਂ ਇੱਥੇ ਤੇ ਲੋਕਾਂ ਨੇ ਫੋਨ ਕੀਤਾ ਕਿ ਅੱਗੇ ਦੇਖੋ ਕਿ ਕੀ ਕੋਈ ਬਲਾਸਟ ਹੈ ਜਾਂ ਕਿਉਂ ਹੋਇਆ ਹੈ ਜਾਂ ਕਿ ਇਹਦਾ ਹੀ ਰੀਜ਼ਨ ਤੇ ਚਲੋ ਨਹੀਂ ਪਤਾ ਲੱਗਾ ਪਰ 6 ਨੂੰ ਜਿੱਦਾਂ RAM Navami ਆਏ ਹੋਈ ਰੋਡ ਕਨੈਕਟ ਕਰਦੀ ਅੱਗੇ ਕੰਨ ਸਾਹਿਬ ਨੂੰ ਵੀ ਤੇ ਕਾਲੀ ਮਾਤਾ ਮੰਦਰ ਨੂੰ ਵੀ ਇਹ ਕੋਈ دہشتਗਰ ਨੇ ਜਿਹੜੇ ਮਾਹੌਲ ਖਰਾਬ ਕਰਦੇ ਪਏ ਨੇ ਅਜੇ ਇਸ ਤੋਂ ਬਾਅਦ ਕਿਸੇ ਨੂੰ ਕੋਈ ਕਾਲ ਨਹੀਂ ਕੋਈ ਉਹ ਤੇ ਨਹੀਂ ਹੋਇਆ ਪਰ ਸਾਰਾ ਡਰ ਦਾ ਸਹਿਮ ਦਾ ਮਾਹੌਲ ਹੈ ਬੱਚੇ ਖੇਡਦੇ ਪਏ ਸੀ ਕੋਈ ਜਾਨੀ ਮਾਨੀ ਕੋਈ ਆਵਾਜ਼ ਪੂਰੀ ਆ ਏਰੀਏ ਚ ਪੂਰੀ ਗਲੀ ਚ ਸਾਡੇ ਸਾਰੇ ਪੂਰੇ ਬਾਜ਼ਾਰ ਚ ਗੂੰਜੀ ਹੈ ਥੋੜਾ ਜਿਹਾ ਕੰਮਿਆ ਇੱਕਦਮ ਸਾਰੇ ਤੇ ਤਾਂ ਕਰਕੇ ਫਿਰ ਰੌਲਾ ਪਿਆ ਤੇ ਸਾਰੇ ਬਾਹਰ ਆਏ ਬੱਚਿਆਂ ਨੇ ਇੱਕਦਮ ਰੌਲਾ ਪਾਇਆ ਜਾ ਕੇ ਤੇ ਘਰਾਂ ਤੱਕ ਆਵਾਜ਼ ਗੂੰਜੀ ਹੈ ਆ ਸਾਹਮਣੇ ਪਿਆ ਦਾ ਵੀ ਇੱਕ ਛੋਟਾ ਜਿਹਾ ਸੈੱਲ ਪੁਆਇੰਟ ਤੇ ਇਹਦੇ ਅੱਗੇ ਕੋਈ ਚੀਜ਼ ਸੀ ਜਿਹੜੀ ਬਲਾਸਟ ਹੋਈ ਹੈ